पूरे दुनिया की सबसे चीपेस्ट कंट्री।
ਦੁਨੀਆ ਦਾ सबसे खाली देश।
ਦੁਨੀਆ ਦਾ ਸਭ ਤੋਂ ਠੰਡਾ ਪਿੰਡ।
I have just arrived to the smallest country in the world!
ਸਤਿ ਸ਼੍ਰੀ ਅਕਾਲ ਜੀ। ਸਾਡੇ ਚੈਨਲ Raabta ਤੇ ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ। ਦੁਨੀਆ ਦੇ ਵਿੱਚ 200 ਤੋਂ ਵੀ ਵੱਧ ਦੇਸ਼ ਨੇ, ਪਰ ਕੀ ਤੁਹਾਨੂੰ ਪਤਾ ਕਿ ਦੁਨੀਆ ਦਾ ਸਾਰਿਆਂ ਨਾਲੋਂ ਛੋਟਾ ਦੇਸ਼ ਕਿਹੜਾ? ਜ਼ਿਆਦਾਤਰ ਲੋਕਾਂ ਦਾ ਜਵਾਬ ਹੋਣਾ ਵੈਟੀਕਨ ਸਿਟੀ। ਹਾਂਜੀ, ਵੈਟੀਕਨ ਸਿਟੀ ਦੁਨੀਆ ਦਾ ਸਭ ਨਾਲੋਂ ਛੋਟਾ ਦੇਸ਼ ਹੈ, ਜੋ ਦੁਨੀਆ ਦੇ ਸਾਰੇ ਦੇਸ਼ਾਂ ਦੁਆਰਾ ਜਾਣਿਆ ਜਾਂਦਾ। ਪਰ ਵੈਟੀਕਨ ਸਿਟੀ ਨਾਲੋਂ ਵੀ ਇੱਕ ਛੋਟਾ ਦੇਸ਼ ਆ, ਜੋ England ਦੇ ਵਿੱਚ ਉਸ ਦੇ ਸਮੁੰਦਰੀ ਕਿਨਾਰੇ ਤੋਂ 7 ਮੀਲ ਦੂਰ ਵਸਦਾ। ਇਸ ਦੇਸ਼ ਦਾ ਕਿਸੇ ਵੀ ਜ਼ਮੀਨ ਤੇ ਕੋਈ ਮਾਲਿਕਾਨਾ ਹੱਕ ਨਹੀਂ। ਸਮੁੰਦਰ ਵਿੱਚ ਵਸਦੇ ਇਸ ਦੇਸ਼ ਦਾ ਨਾਮ ਹੈ sealand. ਅਸਲ ਵਿੱਚ ਇੱਕ ਦੇਸ਼ ਕਿਹਨੂੰ ਕਿਹਾ ਜਾਂਦਾ? ਇੱਕ ਦੇਸ਼ ਦਾ ਆਪਣਾ ਕਾਨੂੰਨ ਹੁੰਦਾ, ਆਪਣੀ ਸਰਕਾਰ ਹੁੰਦੀ ਹੈ, ਆਪਣੀ ਕਰੰਸੀ ਹੁੰਦੀ ਆ, ਉਹਦੀਆਂ ਸਰਹੱਦਾਂ ਹੁੰਦੀਆਂ ਨੇ ਤੇ ਉਹਨਾਂ ਦੇ ਗੁਆਂਢੀ ਦੇਸ਼ਾਂ ਦੁਆਰਾ ਉਹਨੂੰ ਰੈਕੋਗਨਾਈਜ਼ ਕੀਤਾ ਜਾਂਦਾ, ਪਛਾਣਿਆ ਜਾਂਦਾ। ਇਸੇ ਤਰੀਕੇ ਨਾਲ sealand ਦਾ ਆਪਣਾ ਇੱਕ ਸਰਹੱਦ ਆ, ਆਪਣੀ ਕਰੰਸੀ ਆ, ਆਪਣੀ ਗਵਰਨਮੈਂਟ ਆ ਤੇ ਆਪਣਾ ਕਾਨੂੰਨ ਹੈ, ਪਰ ਆਲੇ ਦੁਆਲੇ ਦੇ ਦੇਸ਼ਾਂ ਦੁਆਰਾ ਉਹਨੂੰ ਇੱਕ ਦੇਸ਼ ਦੀ ਮਾਨਤਾ ਨਹੀਂ ਦਿੱਤੀ ਜਾਂਦੀ। sealand ਨਾਮ ਦਾ ਇਹ ਦੇਸ਼ ਅਸਲ 'ਚ ਸਮੁੰਦਰ ਦੇ ਵਿੱਚ ਇੱਕ ਪਲੇਟਫਾਰਮ ਦੇ ਉੱਤੇ ਬਣਿਆ ਹੋਇਆ। ਜੇ ਆਪਾਂ ਇਹਦੀ ਹੋਂਦ ਦੀ ਗੱਲ ਕਰੀਏ ਤਾਂ ਜਦੋਂ ਦੂਜੇ ਵਿਸ਼ਵ ਯੁੱਧ ਦੇ ਵਿੱਚ ਜਰਮਨੀ ਦੇ ਹਵਾਈ ਜਹਾਜ਼ England ਉੱਤੇ ਹਮਲਾ ਕਰਨ ਲਈ ਆਉਂਦੇ ਸੀ, ਤਾਂ ਉਹਨਾਂ ਨੂੰ ਰੋਕਣ ਲਈ ਬ੍ਰਿਟਿਸ਼ ਆਰਮੀ ਨੇ ਇਹ ਪਲੇਟਫਾਰਮ ਬਣਾਏ ਸੀ। ਇੱਥੇ ਫੌਜੀ ਪੱਕੇ ਤੌਰ ਤੇ ਤਾਇਨਾਤ ਰਹਿੰਦੇ ਸੀ ਉਹਨਾਂ ਜਹਾਜ਼ਾਂ ਦੇ ਉੱਤੇ ਹਮਲਾ ਕਰਨ ਦੇ ਲਈ। ਇਹਨਾਂ ਪਲੇਟਫਾਰਮਸ ਨੂੰ ਰਫ ਟਾਵਰਸ ਜਾਂ ਫੋਰਟ ਕਿਹਾ ਜਾਂਦਾ ਸੀ। ਵਿਸ਼ਵ ਯੁੱਧ ਖਤਮ ਹੋਣ ਤੋਂ ਬਾਅਦ ਇਹਨਾਂ ਪਲੇਟਫਾਰਮਸ ਨੂੰ ਖਾਲੀ ਕਰ ਦਿੱਤਾ ਗਿਆ। 1956 ਦੇ ਵਿੱਚ ਇਹਨਾਂ ਨੂੰ ਤੋੜਨ ਦੇ ਹੁਕਮ ਜਾਰੀ ਹੋਏ, ਪਰ ਜੋ ਕਦੇ ਵੀ ਪੂਰੇ ਨਹੀਂ ਹੋਏ। 1950 ਦੇ ਦਹਾਕੇ ਵਿੱਚ England ਦੇ ਵਿੱਚ ਪਾਇਰੇਟ ਰੇਡੀਓ ਸਟੇਸ਼ਨ ਦਾ ਚੱਲਣ ਕਾਫੀ ਵੱਧ ਚੁੱਕਿਆ ਸੀ।
ਪਾਇਰੇਟ ਰੇਡੀਓ ਸਟੇਸ਼ਨ ਅਸਲ ਦੇ ਵਿੱਚ ਬਿਨਾਂ ਲਾਇਸੈਂਸ ਜਾਂ ਬਿਨਾਂ ਆਥੋਰਾਈਜੇਸ਼ਨ ਤੋਂ ਆਪਰੇਟ ਕਰਨ ਵਾਲੇ ਰੇਡੀਓ ਸਟੇਸ਼ਨ ਸੀ। ਇਹਨਾਂ ਨੂੰ ਲੁਕਣ ਦੇ ਲਈ ਕੁਝ ਅਜਿਹੀਆਂ ਜਗ੍ਹਾਵਾਂ ਦੀ ਲੋੜ ਸੀ ਜਿੱਥੇ ਛੇਤੀ ਛੇਤੀ ਇਹਨਾਂ ਨੂੰ ਪੁਲਿਸ ਜਾਂ ਕੋਈ ਹੋਰ ਅਥਾਰਟੀ ਨਾ ਫੜ ਸਕੇ, ਤੇ ਇਹਨਾਂ ਰੇਡੀਓ ਸਟੇਸ਼ਨਸ ਦਾ ਨਵਾਂ ਘਰ ਬਣੇ ਇਹ ਰਫ ਟਾਵਰਸ। ਇਹਨਾਂ ਵਿੱਚੋਂ ਇੱਕ ਪਲੇਟਫਾਰਮ ਦੇ ਉੱਤੇ ਰੋਏ ਬੇਟਸ ਨਾਮ ਦੇ ਇੱਕ ਬੰਦੇ ਨੇ ਕਬਜ਼ਾ ਕੀਤਾ। ਰੋਏ ਬੇਟਸ ਇੱਕ ਬ੍ਰਿਟਿਸ਼ ਸਿਟੀਜ਼ਨ ਸੀ ਤੇ ਉਹ ਬ੍ਰਿਟਿਸ਼ ਆਰਮੀ ਦਾ ਇੱਕ ਐਕਸ major ਵੀ ਸੀ। ਉਸਨੇ ਇੱਥੇ ਇੱਕ ਬ੍ਰਿਟਿਸ਼ ਪਾਇਰੇਟ ਰੇਡੀਓ ਸਟੇਸ਼ਨ, ਜਿਸ ਦਾ ਨਾਂ ਸੀ ਐਸੈਕਸ ਲੰਡਨ, ਉਹ ਚਲਾਉਣ ਲਈ ਕਬਜ਼ਾ ਕੀਤਾ ਸੀ। ਪਰ ਉੱਥੇ ਆ ਕੇ ਉਸਦੇ ਪਲਾਨ ਬਦਲ ਗਏ ਤੇ ਉਸਨੇ ਰੇਡੀਓ ਸਟੇਸ਼ਨ ਸ਼ੁਰੂ ਕਰਨ ਦੀ ਬਜਾਏ ਇਹਨੂੰ ਪ੍ਰਿੰਸੀਪੈਲਿਟੀ ਆਫ sealand ਦੇ ਨਾਮ ਤੋਂ ਇੱਕ ਦੇਸ਼ ਘੋਸ਼ਿਤ ਕਰ ਦਿੱਤਾ। ਜਦੋਂ ਇਸ ਗੱਲ ਦਾ ਪਤਾ england ਦੀ ਸਰਕਾਰ ਨੂੰ ਲੱਗਿਆ ਤਾਂ ਉਹਨਾਂ ਨੇ ਇਸ ਦਾ ਵਿਰੋਧ ਕੀਤਾ ਤੇ ਰੋਏ ਬੇਟਸ ਨੂੰ ਇਹ ਪਲੇਟਫਾਰਮ ਖਾਲੀ ਕਰਨ ਲਈ ਚੇਤਾਵਨੀ ਦਿੱਤੀ। ਪਰ ਇਹ ਪਲੇਟਫਾਰਮ england ਦੀ ਸਮੁੰਦਰੀ ਸਰਹੱਦ ਤੋਂ ਬਾਹਰ ਹੋਣ ਕਾਰਨ ਉਹ ਕੁਝ ਵੀ ਨਹੀਂ ਕਰ ਸਕਦੇ ਸੀ। ਇੱਕ ਆਰਮੀ ਦਾ major ਹੋਣ ਕਾਰਨ ਰੋਏ ਨੂੰ ਇਹਨਾਂ ਸਭ ਗੱਲਾਂ ਦਾ ਪਤਾ ਸੀ। ਇਸੇ ਚੀਜ਼ ਦਾ ਫਾਇਦਾ ਉਠਾ ਕੇ ਉਹਨੇ england ਸਰਕਾਰ ਦੀਆਂ ਚੇਤਾਵਨੀਆਂ ਵੱਲ ਕੋਈ ਧਿਆਨ ਨਾ ਦਿੱਤਾ। ਸਰਕਾਰ ਨੇ ਰੋਏ ਬੇਟਸ ਦੇ ਵਿਰੁੱਧ ਕੋਰਟ ਦੇ ਵਿੱਚ ਕੇਸ ਕੀਤਾ, ਪਰ ਕੋਰਟ ਨੇ ਇੰਟਰਨੈਸ਼ਨਲ ਵਾਟਰਸ ਹੋਣ ਕਰਕੇ ਉਹਨਾਂ ਦੇ ਕੇਸ ਨੂੰ ਰੱਦ ਕਰ ਦਿੱਤਾ। ਕੋਰਟ ਕੇਸ ਜਿੱਤਣ ਤੋਂ ਬਾਅਦ ਰੋਏ ਬੇਟਸ ਨੇ ਆਪਣੇ ਆਪ ਨੂੰ ਪ੍ਰਿੰਸੀਪੈਲਿਟੀ ਆਫ sealand the Prince ਘੋਸ਼ਿਤ ਕਰ ਦਿੱਤਾ ਤੇ ਆਪਣੀ ਵਾਈਫ ਜੋਆਨ ਬੇਟਸ ਨੂੰ ਉੱਥੋਂ ਦੀ ਪ੍ਰਿੰਸੈਸ ਬਣਾ ਦਿੱਤਾ। ਉਹਨਾਂ ਦੇ ਬੇਟੇ ਮਾਈਕਲ ਬੇਟਸ ਨੇ ਵੀ ਉੱਥੇ ਜਾ ਕੇ ਰਹਿਣਾ ਸਟਾਰਟ ਕਰ ਦਿੱਤਾ। 1978 ਦੇ ਵਿੱਚ ਉਹਨਾਂ ਨੇ ਉੱਥੇ ਇੱਕ ਹੋਟਲ ਤੇ ਕਸੀਨੋ ਬਣਾਉਣ ਲਈ ਜਰਮਨੀ ਦੇ ਇੱਕ ਕੰਟਰੈਕਟਰ ਨਾਲ ਡੀਲ ਕੀਤੀ, ਜਿਸ ਨੇ ਉਹਨਾਂ ਨੂੰ ਧੋਖਾ ਦੇ ਕੇ ਉੱਥੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ। ਅਲੈਗਜ਼ੈਂਡਰ ਐਕਨਬੈਕ ਨਾਮ ਦੇ ਇਸ ਡੀਲਰ ਨੇ ਰੋਏ ਤੇ ਉਹਨਾਂ ਦੀ ਵਾਈਫ ਨੂੰ ਆਸਟਰੀਆ ਬੁਲਾਇਆ ਡਿਵੈਲਪਮੈਂਟਸ ਦੇ ਡਿਸਕਸ਼ਨ ਦੇ ਲਈ। ਉਸੇ ਦੌਰਾਨ ਉਸਨੇ sealand ਦੇ ਉੱਤੇ ਹਮਲਾ ਕੀਤਾ ਆਪਣੇ ਤਿੰਨ ਸਾਥੀਆਂ ਦੇ ਨਾਲ। ਉਸ ਸਮੇਂ ਸਿਰਫ ਮਾਈਕਲ ਹੀ ਉੱਥੇ ਮੌਜੂਦ ਸੀ। ਉਹਨਾਂ ਨੇ ਮਾਈਕਲ ਨੂੰ ਜੇਲ੍ਹ ਦੇ ਵਿੱਚ ਬੰਦ ਕੀਤਾ। ਕਿਸੇ ਤਰੀਕੇ ਮਾਈਕਲ ਨੇ ਜੇਲ੍ਹ ਵਿੱਚੋਂ ਨਿਕਲ ਕੇ ਉਹਨਾਂ ਚਾਰਾਂ ਦੇ ਉੱਤੇ ਹਾਵੀ ਹੋ ਕੇ ਉਹਨਾਂ ਨੂੰ ਹਰਾਇਆ। ਉਹਨਾਂ ਚਾਰਾਂ ਦੇ ਵਿੱਚੋਂ ਤਿੰਨ ਦੋਸਤਾਂ ਨੂੰ ਉਸਨੇ ਵਾਪਸ ਭੇਜ ਦਿੱਤਾ ਤੇ ਐਕਨਬੈਕ ਨੂੰ ਉੱਥੇ ਜੇਲ੍ਹ ਵਿੱਚ ਬੰਦ ਕਰ ਦਿੱਤਾ। ਐਕਨਬੈਕ ਨੂੰ 3 ਮਹੀਨੇ sealand ਦੇ ਵਿੱਚ ਹੀ ਜੇਲ੍ਹ ਵਿੱਚ ਰੱਖਿਆ ਗਿਆ। ਉਹਨੂੰ ਛੁਡਾਉਣ ਲਈ ਜਰਮਨੀ ਨੇ ਇੱਕ ਡਿਪਲੋਮੈਟ ਭੇਜਿਆ।
ਐਕਨਬੈਕ ਤੋਂ 23,000 ਪਾਉਂਡ ਜੁਰਮਾਨਾ ਲੈ ਕੇ ਉਹਨੂੰ ਛੱਡਿਆ ਗਿਆ। ਇਹ ਪਲੇਟਫਾਰਮ England ਦੇ ਸਮੁੰਦਰੀ ਕਿਨਾਰਿਆਂ ਤੋਂ 7 ਮੀਲ ਦੂਰ ਆ, ਜਦਕਿ 1967 ਦੇ ਵਿੱਚ England ਦੀ ਸਮੁੰਦਰੀ ਸਰਹੱਦ ਸਿਰਫ 3 ਮੀਲ ਸੀ। ਪਰ England ਵਰਗੇ ਦੇਸ਼ ਦੀ ਸਮੁੰਦਰੀ ਸਰਹੱਦ ਸਿਰਫ 3 ਮੀਲ ਹੀ ਕਿਉਂ? ਅਸਲ 'ਚ ਇਸ ਦਾ ਰੀਜ਼ਨ ਇਹ ਆ ਕਿ ਜਦੋਂ ਇਹ ਸਮੁੰਦਰੀ ਸਰਹੱਦਾਂ ਬਣੀਆਂ ਸੀ, ਉਹ ਬਹੁਤ ਪੁਰਾਣਾ ਸਮਾਂ ਸੀ ਸਮੁੰਦਰੀ ਜਹਾਜ਼ਾਂ ਦੇ ਟਾਈਮ ਦਾ, ਤੇ ਉਹਨਾਂ ਸਮਿਆਂ ਦੇ ਵਿੱਚ ਤੋਪਾਂ ਦਾ ਇਸਤੇਮਾਲ ਕੀਤਾ ਜਾਂਦਾ ਸੀ ਇੱਕ ਦੇਸ਼ ਦੀ ਸਮੁੰਦਰੀ ਸਰਹੱਦ ਨੂੰ ਤੈਅ ਕਰਨ ਦੇ ਲਈ। 1987 ਦੇ ਵਿੱਚ ਜਦੋਂ England ਨੇ ਆਪਣੇ ਇੰਟਰਨੈਸ਼ਨਲ ਵਾਟਰਸ ਦੀ ਸਰਹੱਦ ਨੂੰ ਵਧਾ ਕੇ 12 ਮੀਲ ਕੀਤਾ, ਤਾਂ ਉਹਨਾਂ ਨੇ ਦੁਬਾਰਾ sealand ਨੂੰ England ਦੇ ਅੰਦਰ ਲਿਆਉਣ ਲਈ ਟਰਾਈ ਕੀਤਾ, ਪਰ ਰੋਏ ਨੇ ਡੇ ਫੈਕਟੋ, ਜਿਸ ਦੇ ਦੌਰਾਨ ਉਹਨਾਂ ਨੇ ਇੱਕ ਕੋਰਟ ਕੇਸ ਤੇ ਇੱਕ ਜਰਮਨੀ ਦੇ ਡਿਪਲੋਮੈਟ ਦੇ ਆਉਣ ਦਾ ਜਰੀਆ ਲੈ ਕੇ ਇਹ ਕਿਹਾ ਕਿ ਇੱਕ ਦੇਸ਼ ਨੂੰ ਰੈਕੋਗਨੀਸ਼ਨ ਮਿਲ ਚੁੱਕੀ ਆ। ਇਸ ਲਈ ਉਹਨਾਂ ਨੇ ਪ੍ਰਿੰਸੀਪਲਸਿਟੀ ਆਫ sealand ਦੇ ਉੱਤੇ ਆਪਣਾ ਹੀ ਕਬਜ਼ਾ ਰੱਖਿਆ ਤੇ ਅੱਜ ਵੀ ਉਹਨਾਂ ਦੇ ਪਰਿਵਾਰ ਦੁਆਰਾ ਉੱਥੇ ਰਾਜ ਕੀਤਾ ਜਾਂਦਾ ਤੇ ਉਹਨੂੰ ਆਪਣਾ ਪਰਸਨਲ ਦੇਸ਼ ਮੰਨਿਆ ਗਿਆ।